PB Today channel ਤੇ ਤੁਹਾਡਾ ਸਵਾਗਤ ਹੈ। ਪੰਜਾਬ Civil Medical Services Association Punjab ਦੇ ਸੱਦੇ ਤੇ ਡਿਊਟੀ ਦੌਰਾਨ ਡਾਕਟਰਾਂ ਤੇ ਵੱਧ ਰਹੇ ਹਮਲਿਆਂ ਉਪਰੰਤ ਆਪਣੀ ਸੁਰੱਖਿਆ ਦੀ ਮੰਗ ਨੂੰ ਲੈ ਕੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਵੱਲੋਂ ਸੰਘਰਸ਼ ਦਾ ਬਿਗੁਲ ਵਜਾ ਦਿੱਤਾ ਗਿਆ ਹੈ। ਸਰਕਾਰੀ ਹਸਪਤਾਲ ਮੁਕੰਦਪੁਰ ਦੇ ਸਮੂਹ ਸਟਾਫ ਵੱਲੋਂ ਅੱਜ ਸਵੇਰੇ 8 ਵਜੇ ਤੋਂ 11 ਵਜੇ ਤੱਕ ਆਪਣੀਆਂ ਸੇਵਾਵਾਂ ਠੱਪ ਰੱਖ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਸਮੂਹ ਸਟਾਫ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਆਏ ਦਿਨ ਹਸਪਤਾਲਾਂ ਵਿੱਚ ਡਾਕਟਰਾਂ ਤੇ ਹਮਲੇ ਹੋ ਰਹੇ ਹਨ। ਇਸ ਦੇ ਨਾਲ ਹੀ ਡਾਕਟਰਾਂ ਦੀ ਘਾਟ ਕਾਰਨ ਇੱਕ ਡਾਕਟਰ ਨੂੰ ਪੰਜ ਡਾਕਟਰਾਂ ਜਿੰਨਾ ਕੰਮ ਕਰਨਾ ਪੈ ਰਿਹਾ ਹੈ, ਜਿਸ ਕਰਕੇ ਡਾਕਟਰ ਖੁਦ ਹੀ ਡਿਪਰੈਸ਼ਨ ਦੇ ਮਰੀਜ਼ ਬਣਨ ਲਈ ਮਜਬੂਰ ਹੋ ਚੁੱਕੇ ਹਨ। ਉਨ੍ਹਾਂ ਆਖਿਆ ਕਿ ਐਸੋਸੀਏਸ਼ਨ ਵੱਲੋਂ ਆਪਣੀ ਸੁਰੱਖਿਆ ਦੀ ਮੰਗ ਨੂੰ ਲੈ ਕੇ ਅਜੇ 3 ਦਿਨ ਲਈ 3 ਘੰਟੇ ਹੀ ਸੇਵਾਵਾਂ ਠੱਪ ਕੀਤੀਆਂ ਗਈਆਂ ਹਨ ਤੇ ਅਗਰ ਸਰਕਾਰ ਸਾਡੀ ਸੁਰੱਖਿਆ ਦਾ ਇੰਤਜ਼ਾਮ ਨਹੀਂ ਕਰਦੀ ਤਾਂ ਜਥੇਬੰਦੀ ਦੇ ਅਗਲੇ ਹੁਕਮਾਂ ਅਨੁਸਾਰ ਸੰਘਰਸ਼ ਜਾਰੀ ਰੱਖਿਆ ਜਾਵੇਗਾ। ਇਸ ਮੌਕੇ doctor Ravinder Singh SMO, doctor Balwinder Singh, doctor Baljit Kamal, doctor Balkar Singh, doctor Simal Gill, doctor Harkesh, doctor Poonamdeep, doctor Sonia ਅਤੇ ਡਾਕਟਰ ਜਸਬੀਰ ਸਿੰਘ ਤੋਂ ਇਲਾਵਾ ਹੋਰ ਸਟਾਫ ਹਾਜ਼ਰ ਸੀ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ। ਆਓ ਸਰਕਾਰੀ ਹਸਪਤਾਲ ਮੁਕੰਦਪੁਰ ਦੇ ਡਾਕਟਰਾਂ ਨਾਲ ਕਰੀਏ ਗੱਲਬਾਤ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰੀ ਸਿਹਤ ਢਾਂਚਾ ਬਚਾਓ।
ਸਰਕਾਰੀ ਸਿਹਤ ਢਾਂਚਾ ਬਚਾਓ।
ਸਰਕਾਰੀ ਸਿਹਤ ਢਾਂਚਾ ਬਚਾਓ।
ਸਰਕਾਰੀ ਸਿਹਤ ਢਾਂਚਾ ਬਚਾਓ।
ਹਸਪਤਾਲ ਦੇ ਸਟਾਫ ਦੀ ਸੁਰੱਖਿਆ ਬਹਾਲ ਕਰੋ।
ਹਸਪਤਾਲ ਦੇ ਸਟਾਫ ਦੀ ਸੁਰੱਖਿਆ ਬਹਾਲ ਕਰੋ।
ਮੈਡੀਕਲ ਸਟਾਫ ਦੀ ਸਿਕਿਉਰਿਟੀ ਰੱਖੀ ਜਾਵੇ।
ਮੈਡੀਕਲ ਸਟਾਫ ਦੀ ਸਿਕਿਉਰਿਟੀ ਰੱਖੀ ਜਾਵੇ।
ਪੀਸੀਐਮ ਐਸੋਸੀਏਸ਼ਨ ਪੰਜਾਬ ਪੀਸੀਐਮ ਐਸੋਸੀਏਸ਼ਨ ਪੰਜਾਬ
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪੀਸੀਐਮ ਐਸੋਸੀਏਸ਼ਨ ਪੰਜਾਬ
ਜਿੰਦਾਬਾਦ, ਜਿੰਦਾਬਾਦ।
ਪੀਸੀਐਮ ਐਸੋਸੀਏਸ਼ਨ ਪੰਜਾਬ
ਜਿੰਦਾਬਾਦ, ਜਿੰਦਾਬਾਦ।
ਵਿੱਚ ਜੋ ਮੇਨ ਜਿਹੜੀ ਡਿਮਾਂਡ ਹੈਗੀ ਪੀਸੀਐਮ ਐਸੋਸੀਏਸ਼ਨ ਦੀ, ਪਹਿਲੀ ਗੱਲ ਹੈਗੀ ਆ ਡਾਕਟਰ ਦੀ ਸਿਕਿਉਰਿਟੀ, ਮੈਡੀਕਲ ਸਟਾਫ ਦੀ ਸਿਕਿਉਰਿਟੀ। ਆਏ ਦਿਨ ਨਿੱਤ ਨਾ ਨਿੱਤ ਕੋਈ ਨਾ ਕੋਈ ਕਾਂਡ ਅਸੀਂ ਦੇਖਦੇ ਹਾਂ ਕਿ ਮੈਡੀਕਲ ਸਟਾਫ ਤੇ ਹਮਲਾ ਹੁੰਦਾ ਰਹਿੰਦਾ ਹੈਗਾ। ਰੀਸੈਂਟ ਕੱਲ੍ਹ ਪਰਸੋਂ ਦੀ ਗੱਲ ਹੈ, ਸੀਐਚਸੀ ਮੁਕੰਦਪੁਰ ਦੇ ਵਿੱਚ ਡਾਕਟਰ ਸਿਮਰਨ ਤੇ ਹਮਲਾ ਹੋਇਆ ਹੈ ਔਰ ਉਹਦੇ ਵਿੱਚ ਅਸੀਂ ਐਫਆਈਆਰ ਵੀ ਦਰਜ ਕਰਾਈ ਹੈ। ਸੋ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਮੈਡੀਕਲ ਸਟਾਫ ਦੀ ਸਿਕਿਉਰਿਟੀ ਜਿਹੜੀ ਆ ਉਹ ਪੱਕੀ ਕੀਤੀ ਜਾਵੇ। ਦੂਸਰਾ ਹੈਗਾ ਕਿ ਇੱਕ ਡਾਕਟਰ ਰੋਜ਼ 100 ਜਾਂ 150 ਤੋਂ ਲੈ ਕੇ 300 ਜਾਂ 200 ਤੱਕ ਦੀ ਓਪੀਡੀ ਦੇਖਦਾ, ਉਹਦੇ ਨਾਲ ਕਿੰਨਾ ਉੱਤੇ ਬਰਡਨ ਵੱਧਦਾ ਹੈਗਾ, ਕਿੰਨੀ ਮੈਂਟਲ ਸਟ੍ਰੈਸ ਉਹਦੇ ਤੇ ਆਉਂਦੀ ਆ। ਸਰਕਾਰ ਤੋਂ ਮੰਗ ਹੈਗੀ ਆ ਕਿ ਜਿਹੜੀਆਂ ਬੈਕਲੌਗ ਦੇ ਵਿੱਚ ਪੋਸਟਾਂ ਖਾਲੀ ਪਈਆਂ ਹੈਗੀਆਂ, ਉਹ ਭਰੀਆਂ ਜਾਣ ਔਰ ਇਹਨਾਂ ਦੇ ਜਿਹੜੇ ਹੈਗੇ ਆ ਪ੍ਰਮੋਸ਼ਨ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾਣ। ਬਾਕੀ ਡਿਪਰੈਸ਼ਨ ਦੇ ਵਿੱਚ ਜੇ ਇੰਨਾ ਵਰਕਲੋਡ ਸਰਕਾਰ ਲੈ ਰਹੀ ਆ ਤਾਂ ਕਈ ਡਾਕਟਰ ਜਿਹੜੇ ਹੈਗੇ ਆ ਸਰਕਾਰੀ ਨੌਕਰੀਆਂ ਛੱਡ ਕੇ ਜਾ ਰਹੇ ਹੈ। ਸੋ ਮੈਂ ਆਪਣੇ ਸਾਥੀਆਂ ਨੂੰ ਅਪੀਲ ਕਰਦਾ ਹੈਗਾ ਕਿ ਬਹੁਤ ਹੀ ਸ਼ਾਂਤੀਪੂਰਵਕ ਤੁਸੀਂ ਆਪਣਾ ਪ੍ਰਦਰਸ਼ਨ ਸ਼ੋਅ ਕਰਨਾ ਹੈਗਾ। ਜੋ ਸਲੋਗਨ ਜਿਹੜੇ ਹੈਗੇ ਆ, ਜੋ ਉਹਨਾਂ ਨੇ ਦੱਸੇ ਹੋਏ ਹੈਗੇ ਆ ਪੀਸੀਐਮ ਐਸੋਸੀਏਸ਼ਨ ਵੱਲੋਂ, ਉਹੀ ਹੀ ਕਰਨੇ ਨੇ। ਸੋ ਅੰਤ ਵਿੱਚ ਮੈਂ ਫਿਰ ਮਰੀਜ਼ਾਂ ਤੋਂ ਵੀ ਮਾਫੀ ਮੰਗਦਾ ਹੈ ਕਿ ਤੁਹਾਨੂੰ 8 ਤੋਂ ਲੈ ਕੇ 11 ਵਜੇ ਤੱਕ ਇੰਤਜ਼ਾਰ ਕਰਨਾ ਪਏਗਾ ਤੇ ਬਾਅਦ ਦੇ ਵਿੱਚ ਜਿਹੜੀਆਂ ਓਪੀਡੀ ਸੇਵਾਵਾਂ ਹੈਗੀਆਂ, ਉਹ ਸ਼ੁਰੂ ਕੀਤੀਆਂ ਜਾਣਗੀਆਂ। ਤੇ 11 ਤਰੀਕ ਤੋਂ ਬਾਅਦ ਜਿੱਦਾਂ ਪੀਸੀਐਮ ਐਸੋਸੀਏਸ਼ਨ ਸਾਨੂੰ ਕਹੇਗੀ ਇਸ ਤੋਂ ਬਾਅਦ ਕੀ ਕਰਨਾ ਹੈਗਾ, ਸਾਰੀ ਫੁੱਲ ਟਾਈਮ ਜਿਹੜੀ ਓਪੀਡੀ ਸੇਵਾਵਾਂ ਠੱਪ ਕਰ ਰਹੀਆਂ ਹੈਗੀਆਂ, ਫਿਰ ਉਸ ਹਿਸਾਬ ਦੇ ਨਾਲ ਅਸੀਂ ਚੱਲਾਂਗੇ। Thank you.